ਅੱਜ ਇਹ ਜੋ ਡਸਕੇ ਵਿਖੇ ਜੀ ਬਲੱਡ ਕੈਂਪ ਲੱਗ ਰਿਹਾ ਹੈ, ਇਹਦਾ ਕੀ ਮੋਟਿਵ ਹੈ ਲਗਾਉਣ ਦਾ ਜੀ?
ਸੰਤ ਨਿਰੰਕਾਰੀ ਮਿਸ਼ਨ ਵੱਲੋਂ ਡਸਕਾ ਵਿਖੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ। ਨਿਰੰਕਾਰੀ ਮਿਸ਼ਨ ਇੱਕ ਅਧਿਆਤਮਿਕ ਮਿਸ਼ਨ ਹੈ, ਜਿਸ ਵਿੱਚ ਅਧਿਆਤਮਵਾਦ ਨਾਲ ਹੀ ਜੋੜਿਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਜੋ ਸਮਾਜਿਕ ਗਤੀਵਿਧੀਆਂ, ਇਹਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਜਾਂਦਾ ਹੈ, ਜਿਵੇਂ ਕਿ ਕਲੀਨਨੈਸ ਡਰਾਈਵ ਹੈ ਔਰ ਟਰੀ ਪਲਾਂਟੇਸ਼ਨ ਹੈ ਔਰ ਜਿਸ ਤਰ੍ਹਾਂ ਬਲੱਡ ਡੋਨੇਸ਼ਨ ਕੈਂਪਸ ਰੱਖੇ ਜਾਂਦੇ ਹਨ। ਇਹ ਸਮਾਜ ਦੀ ਭਲਾਈ ਵਾਸਤੇ ਸਭ ਕੁਝ ਕੀਤਾ ਜਾਂਦਾ ਹੈ। ਇਸ ਮਿਸ਼ਨ ਵਿੱਚ ਇਹੀ ਸਿਖਾਇਆ ਜਾਂਦਾ ਹੈ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ, ਇੱਕ ਦੂਜੇ ਦਾ ਸਹਾਰਾ ਬਣਨਾ ਹੈ। ਇਸ ਵਾਸਤੇ ਇਹ ਕੈਂਪ ਲਗਾਏ ਜਾਂਦੇ ਆ। ਇਹ ਕੈਂਪ 1986 ਤੋਂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਖੁਦ ਆਪਣਾ ਖੂਨ ਦੇ ਕੇ ਸ਼ੁਰੂ ਕੀਤੇ, ਜੋ ਅੱਜ ਤੱਕ ਲਗਾਤਾਰ ਚੱਲ ਰਿਹਾ ਹੈ ਔਰ 15 ਲੱਖ ਯੂਨਿਟ ਦੇ ਕਰੀਬ ਨਿਰੰਕਾਰੀ ਮਿਸ਼ਨ ਖੂਨਦਾਨ ਕਰ ਚੁੱਕਾ ਹੈ।
ਅੱਜ ਇਸ ਕੈਂਪ ਦੇ ਵਿੱਚ ਲਗਭਗ ਕਿੰਨੇ ਯੂਨਿਟ ਖੂਨਦਾਨ ਕੀਤੇ ਜਾਣਗੇ ਜੀ?
ਇੱਥੋਂ ਦੇ ਪ੍ਰਬੰਧਕਾਂ ਦੇ ਹਿਸਾਬ ਨਾਲ ਇਹਨਾਂ ਨੇ ਟਾਰਗੇਟ 100 ਦਾ ਰੱਖਿਆ ਸੀ ਔਰ ਟੀਮ ਜੋ ਡਾਕਟਰ ਦੀ ਆਈ ਹੈ, ਉਹਨਾਂ ਨੇ ਵੀ 100 ਦਾ ਇੰਤਜ਼ਾਮ ਕਰਕੇ ਲਿਆਂਦਾ ਹੈ ਤੇ 70-80 ਦੇ ਕਰੀਬ ਬਲੱਡ ਡੋਨੇਟ ਕਰ ਚੁੱਕੇ ਹੈ ਤੇ ਅਜੇ 10, 15, 20 ਦੀ ਲਾਈਨ ਬਾਕੀ ਹੈ। ਮੇਰਾ ਖਿਆਲ ਹੈ ਵੀ 100 ਤੋਂ ਐਕਸੀਡ ਕਰ ਜਾਣਗੇ, ਬਾਕੀ ਦਾਤਾਰ ਜਾਣਦਾ ਜੀ।
Thank you ਜੀ।